ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Anhadh Arts Boutique ਦੇ ਉੱਤੇ। ਤੇ ਚੈੱਕ ਕਰਾਉਣਾ ਤੁਹਾਨੂੰ ਮੈਂ, ਆਪਣੇ ਕੋਲ ਬਹੁਤ ਸਾਰੇ ਸੂਟ ਸੋਹਣੇ ਸੋਹਣੇ ਆ ਗਏ, ਡਿਜ਼ਾਈਨ ਨਵੇਂ ਨਵੇਂ ਰੈਡੀ ਹੋ ਕੇ ਸਾਰੇ ਆਉਣਗੇ ਇਹਦੇ ਵਿੱਚ ਕੋਟਰਾਈਜ਼ ਤੇ ਵੈਲਵਟ ਦੇ। ਇੱਧਰ ਵੀ ਵੇਖ ਸਕਦੇ ਜੇ ਤੁਸੀਂ, ਸਾਰਾ ਸਟਾਕ ਜਿਹੜਾ ਜੇ ਇਹ ਆ ਗਿਆ ਕੋਟਰਾਈਜ਼ ਤੇ ਵੈਲਵਟ ਦਾ। ਗਰਮ ਸੂਟਾਂ ਦਾ ਸਟਾਕ ਆ ਗਿਆ ਜੇ। ਤੁਹਾਨੂੰ ਮੈਂ ਸਾਰੇ ਸੂਟ ਖੋਲ ਕੇ ਦਿਖਾ ਦਿੰਦਾ ਵੀਡੀਓ ਦੇ ਵਿੱਚ। ਪ੍ਰਿੰਟ ਚੈੱਕ ਕਰ ਲਓ, ਮੈਚਿੰਗਾਂ ਚੈੱਕ ਕਰ ਲਿਓ। ਰੇਟ ਆਉਣਾ ਜੇ ਚਾਰ ਸੌ ਪੰਜਾਹ ਰੁਪਏ ਸ਼ਿਪਿੰਗ ਫ੍ਰੀ ਦੇ ਨਾਲ ਜੇ। ਦੋ ਸੂਟ ਅੱਠ ਸੌ ਦੇ, ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ ਜੇ। ਕਲਰ ਚੈੱਕ ਕਰੀ ਜਾਇਓ, ਡਿਜ਼ਾਈਨ ਚੈੱਕ ਕਰੀ ਜਾਇਓ। ਵੈਲਵਟ ਅਤੇ ਕੋਟਰਾਈਜ਼ ਦੋਵੇਂ ਤੁਹਾਨੂੰ ਮਿਲਦੇ ਜਾਣਗੇ ਜੇ। ਬਹੁਤ ਸੋਹਣੇ ਸੋਹਣੇ ਪ੍ਰਿੰਟ ਨੇ। ਜਲਦੀ ਜਲਦੀ ਸਕਰੀਨਸ਼ਾਟ ਲਿਓ ਤੇ ਦਿੱਤੇ ਹੋਏ ਨੰਬਰ ਦੇ ਉੱਤੇ ਭੇਜਿਓ ਤੇ ਆਪਣੇ ਆਰਡਰ ਜਿਹੜੇ ਜੇ ਉਹ ਫਾਈਨਲ ਕਰ ਲਿਓ। ਸ਼ਿਪਿੰਗ ਫ੍ਰੀ ਦੇ ਨਾਲ ਜੇ। ਸਿੰਗਲ ਸੂਟ ਵੀ ਤੁਸੀਂ ਬੁੱਕ ਕਰ ਸਕਦੇ ਜੇ। ਚਾਰ ਸੌ ਤੇ ਪੰਜਾਹ ਰੁਪਈਆਂ ਦਾ ਸੂਟ ਜੇ ਸਿੰਗਲ, ਦੋ ਸੂਟ ਲੈਂਦੇ ਜੇ ਤੇ ਅੱਠ ਸੌ ਰੁਪਈਏ ਦੇ ਜੇ। ਸ਼ਿਪਿੰਗ ਜਿਹੜੀ ਜੇ ਉਹ ਫ੍ਰੀ ਜੇ। ਪ੍ਰਿੰਟ ਬਹੁਤ ਪਿਆਰੇ ਪਿਆਰੇ ਜੇ। ਰੇਟ ਜਿਹੜਾ ਜੇ ਸਿਰਫ ਤੇ ਸਿਰਫ ਚਾਰ ਸੌ ਪੰਤਾਲੀ ਰੁਪਈਏ। ਵੈਲਵਟ ਦੇ ਸੂਟ ਜੇ, ਬਹੁਤ ਸੋਹਣੇ ਫੈਬਰਿਕ ਦੇ ਉੱਤੇ ਜੇ, ਬਹੁਤ ਸੋਹਣਾ ਸਟੱਫ ਜੇ ਇਹਦਾ। ਰੇਟ ਸਿਰਫ ਚਾਰ ਸੌ ਪੰਜਾਹ ਰੁਪਈਏ, ਬਿਨਾਂ ਦੁਪੱਟੇ ਤੋਂ, ਬਿਨਾਂ ਸਟਾਲ ਤੋਂ। ਕਿਤੇ ਵੀ ਤੁਸੀਂ ਸਿੰਗਲ ਸੂਟ ਵੀ ਬੁੱਕ ਕਰ ਸਕਦੇ ਜੇ। ਮੈਚਿੰਗਾਂ ਵੇਖ ਸਕਦੇ ਜੇ ਸੋਹਣੀਆਂ ਸੋਹਣੀਆਂ, ਡਿਜ਼ਾਈਨ ਦੇ ਪ੍ਰਿੰਟ ਵੇਖ ਸਕਦੇ ਜੇ ਜ਼ਬਰਦਸਤ। ਰੇਟ ਸਿਰਫ ਤੇ ਸਿਰਫ ਇਹਨਾਂ ਦਾ ਚਾਰ ਸੌ ਤੇ ਪੰਤਾਲੀ ਰੁਪਈਏ। ਪ੍ਰਿੰਟ ਸ਼ਾਨਦਾਰ ਜੇ, ਡਿਜ਼ਾਈਨ ਬਹੁਤ ਸੋਹਣੇ ਜੇ, ਫੈਬਰਿਕ ਕੁਆਲਿਟੀ A one ਜੇ। ਰੇਟ ਚਾਰ ਸੌ ਪੰਜਾਹ ਦੇ ਨਾਲ, ਬਿਨਾਂ ਸਟਾਲ ਤੋਂ, ਬਿਨਾਂ ਦੁਪੱਟੇ ਤੋਂ, ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ ਦੇ ਵਿੱਚ। ਚਾਹੇ ਤੁਸੀਂ ਇੱਕ ਸੂਟ ਵੀ ਬੁੱਕ ਕਰ ਲਿਓ, ਦੋ ਲੈਣੇ ਜੇ ਤੇ ਅੱਠ ਸੌ ਰੁਪਈਏ ਦੇ ਜੇ, ਫ੍ਰੀ ਸ਼ਿਪਿੰਗ ਦਊਂਗਾ ਜੀ ਤੁਹਾਨੂੰ। ਹੋਰ ਨਵੇਂ ਸੂਟ ਤੇ ਨਵਾਂ ਸਟਾਕ ਵੇਖਣ ਲਈ ਸਾਡੇ ਨਾਲ ਜੁੜੇ ਰਹੋ ਜੀ।